ਕਾਰਜ ਸਾਥੀਓ ਮੈਂ ਐਡਵੋਕੇਟ ਬਲਵਿੰਦਰ ਕੁਮਾਰ ਜਨਰਲ ਸੈਕਟਰੀ ਮੋਹਜੋ ਸਮਾਜ ਪਾਰਟੀ ਪੰਜਾਬ ਮੈਂ ਤੁਹਾਡੇ ਨਾਲ ਜਿਹੜੀਆਂ ਸੂਬਾ ਚੋਣ ਕਮਿਸ਼ਨ ਵੱਲੋਂ ਪੰਚਾਇਤੀ ਚੋਣਾਂ ਦਾ ਐਲਾਨ ਹੋਇਆ ਆ ਮੈਂ ਉਹਦੇ ਬਾਰੇ ਕੁਝ ਜਿਹੜੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ ਆ ਵੀ ਇਹ ਸ਼ਾਇਦ ਅਸੀਂ ਇਹ ਪਹਿਲੀ ਵਾਰ ਦੇਖਿਆ ਆ ਵੀ ਪ੍ਰਸ਼ਾਸਨਿਕ ਜਾਂ ਸਰਕਾਰ ਪੱਧਰ ਤੇ ਇੰਨੇ ਇੱਕ ਇੱਕ ਮਾੜਾ ਜਿਹੜਾ ਗੱਲ ਸਾਹਮਣੇ ਆਈ ਆ ਵੀ 25 ਸਤੰਬਰ ਨੂੰ ਚੋਣ ਕਮਿਸ਼ਨ ਨੇ ਪੰਚਾਇਤੀ ਚੋਣਾਂ ਦਾ ਐਲਾਨ ਕੀਤਾ ਭਾਰਤ ਚੋਣ ਕਮਿਸ਼ਨ ਵੱਲੋਂ ਪੰਚਾਇਤੀ ਚੋਣਾਂ ਦੀ ਨੋਟੀਫਿਕੇਸ਼ਨ ਕਰ ਦਿੱਤੀ ਗਈ ਵੀ 27 ਤਰੀਕ ਨੂੰ 27 ਸਤੰਬਰ ਤੋਂ ਨਾਮਜ਼ਦਗੀਆਂ ਸ਼ੁਰੂ ਹੋਣੀਆਂ 4 ਸਤੰਬਰ ਤੱਕ 4 ਅਕਤੂਬਰ ਤੱਕ ਪਰ ਇਹਦੇ ਵਿੱਚ ਸਭ ਤੋਂ ਮਾੜੀ ਇਹ ਗੱਲ ਨਹੀਂ ਵੀ ਜਿਹੜੇ ਪੰਚਾਇਤਾਂ ਦੇ ਰਾਖਵੇਂਕਰਨ ਦੇ ਬਾਰੇ ਨੋਟੀਫਿਕੇਸ਼ਨ ਹੀ ਨਹੀਂ ਜਾਰੀ ਕੀਤੀ ਗਈ ਔਰ 26 ਤਰੀਕ ਨੂੰ ਵੀ ਅਸੀਂ ਕਿਉਂਕਿ 27 ਤੋਂ ਨਾਮਿਨੇਸ਼ਨ ਸ਼ੁਰੂ ਕਰਨੇ ਆ ਬੰਦਿਆਂ ਨੇ ਉਸ ਹਿਸਾਬ ਨਾਲ ਵੀ ਪਿੰਡਾਂ ਦੇ ਆਮ ਲੋਕਾਂ ਨੂੰ ਕੋਈ ਜਾਣਕਾਰੀ ਨਹੀਂ ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਵੀ ਉਹਨਾਂ ਦੇ ਪਿੰਡ ਦੀ ਜਿਹੜੀ ਆ ਪੰਚਾਇਤੀ ਆ ਜਿਹੜੀ ਪੰਚਾਇਤ ਸਰਪੰਚ ਦੀ ਸੀਟ ਆ ਔਰ ਰਿਜ਼ਰਵ ਆ ਕਿ ਨਹੀਂ ਰਿਜ਼ਰਵ ਇਸ ਤਰ੍ਹਾਂ ਇਹ ਪੰਜਾਂ ਦਾ ਨਹੀਂ ਪਤਾ ਵੀ ਸਰਕਾਰ ਦਾ ਜਾਂ ਲੋਕਲ ਅਸੀਂ ਜ਼ਿਲ੍ਹਾ ਪੱਧਰ ਤੇ ਜੋ ਅਸੀਂ ਗੱਲ ਸਾਡੇ ਸਾਹਮਣੇ ਆਈ ਵੀ ਜਿਹੜਾ ਪ੍ਰਸ਼ਾਸਨ ਸੀਗਾ ਵੀ ਇੱਕ ਤਰ੍ਹਾਂ ਪਹਿਲਾਂ ਹੀ ਮਤਲਬ ਜਿਹੜੀ ਸੱਤਾਧਾਰੀ ਧਿਰ ਆ ਆਮ ਆਦੀ ਪਾਰਟੀ ਉਹਨੂੰ ਫਾਇਦਾ ਦੇਣ ਦੇ ਲਈ ਜਿਹੜਾ ਪ੍ਰਸ਼ਾਸਨ ਤੇ ਸੱਤਾਧਾਰੀ ਧਿਰ ਨੇ ਰਲ ਕੇ ਜਿਹੜਾ ਕੰਮ ਕੀਤਾ ਆ ਵੀ ਜਿਹੜੇ ਸੱਤਾਧਾਰੀ ਧਿਰ ਦੇ ਬੰਦੇ ਸੀ ਪਿੰਡਾਂ ਦੇ ਉਹਨਾਂ ਨੂੰ ਤਾਂ ਪਹਿਲਾਂ ਹੀ ਜਿਹੜੀ ਜਾਣਕਾਰੀ ਦਿੱਤੀ ਸੀ ਵੀ ਤੁਹਾਡੇ ਪਿੰਡ ਦੀ ਜਿਹੜੀ ਸਰਪੰਚੀ ਆ ਉਹਦਾ ਸਟੇਟਸ ਕੀ ਆ ਵੀ ਉਹ ਰਿਜ਼ਰਵ ਆ ਜਾਂ ਜਨਰਲ ਆ ਜਾਂ ਲੀਡੀ ਰਿਜ਼ਰਵ ਆ ਪਰ ਜਿਹੜੀਆਂ ਵਿਰੋਧੀ ਧਿਰਾਂ ਸੀ ਆਮ ਲੋਕ ਜਾਹਵਾਨ ਸੀ ਉਹਨਾਂ ਨੂੰ ਚੋਣਾਂ ਦੇ ਐਲਾਨ ਹੋਣ ਤੋਂ ਬਾਅਦ ਵੀ ਨਹੀਂ 26 ਸਤੰਬਰ ਨੂੰ ਜਿਹੜਾ ਆਫੀਸ਼ੀਅਲੀ ਜਿਹੜਾ ਡਿਕਲੇਅਰ ਨਹੀਂ ਕੀਤਾ ਗਿਆ ਵੀ ਜਿਹੜਾ ਵੀ ਤੁਹਾਡੀ ਸਟੇਟਸ ਕੀ ਹੈਗਾ ਤੇ ਇਸ ਕਰਕੇ ਇੱਕ ਤਰ੍ਹਾਂ ਜਿਹੜਾ ਪ੍ਰਸ਼ਾਸਨ ਆ ਸਰਕਾਰ ਆ ਉਹਨੇ ਪੂਰੀ ਤਰ੍ਹਾਂ ਜਿਹੜਾ ਪੱਖਪਤੀ ਰੂਪ ਅਪਣਾ ਕੇ ਇੱਕ ਤਰ੍ਹਾਂ ਜਿਹੜਾ ਇੱਕ ਪੰਚਾਇਤੀ ਜਿਹੜਾ ਸਥਾਨਕ ਪੱਧਰ ਦਾ ਲੋਕਤੰਤਰ ਹੁੰਦਾ ਉਹਦੀ ਜਿਹੜੀ ਆ ਉਹਦੀ ਇੱਕ ਹੱਤਿਆ ਕਰਨ ਦਾ ਤੇ ਉਹਦੇ ਵਿੱਚ ਪੂਰੀ ਤਰ੍ਹਾਂ ਇੱਕ ਤਰਫਾ ਜਿਹੜੀ ਸੱਤਾਧਾਰੀ ਧਿਰ ਦੇ ਵੱਲ ਭੁਗਤਣ ਦਾ ਕੰਮ ਕੀਤਾ ਆ ਜਦਕਿ ਜਿਹੜੀ ਆਮ ਆਦਮੀ ਪਾਰਟੀ ਆ ਜਦੋਂ ਇਲੈਕਸ਼ਨ ਲੜੀ ਆਈ ਸੀ ਵਿਚੋਣਾਂ ਦੇ ਵਿੱਚ بڑا ਉਹਨਾਂ ਨੇ ਆਪਣੇ ਆਪ ਨੂੰ ਰਵਾਇਤੀ ਪਾਰਟੀਆਂ ਨੂੰ ਭੰਡ ਕੇ ਔਰ ਇਹ ਆਪਣੇ ਆਪ ਨੂੰ ਇੱਕ ਬੜੀ ਆਦਰਸ਼ ਪਾਰਟੀ ਜਿਹੜੀ ਸਥਾਪਿਤ ਕਰਨ ਦਾ ਜਿਹੜਾ ਉਹਨੇ ਕਾਮੇ ਕੀਤਾ ਸੀ ਪਰ ਜਿੱਦਾਂ ਅਸੀਂ ਦੇਖਦੇ ਆ ਜਿੱਦਾਂ ਪੰਚਾਇਤੀ ਚੋਣਾਂ ਦੇ ਵਿੱਚ ਅਸੀਂ ਦੇਖਿਆ ਬਈ ਵਿਰੋਧੀ ਧਿਰਾਂ ਜਾਂ ਜਿਹੜਾ ਆਮ ਬੰਦਾ ਲੜਨ ਦਾ ਚਾਹਵਾਨ ਆ ਉਹਨਾਂ ਨੂੰ ਸਾਰਿਆਂ ਨੂੰ ਅੱਜ ਵੀ ਜਿਹੜਾ ਬਿਲਕੁਲ ਨਿਹਰੇ 'ਚ ਰੱਖਿਆ ਵੀ ਉਹਨਾਂ ਦੇ ਪਿੰਡਾਂ ਦਾ ਸਟੇਟਸ ਕੀ ਆ ਜਦੋਂ ਉਹਨਾਂ ਨੂੰ ਇਹੀ ਨਹੀਂ ਪਤਾ ਵੀ ਉਹਨਾਂ ਦੀ ਸਰਪੰਚੀ ਦਾ ਕੀ ਸਟੇਟਸ ਆ ਉਹਨਾਂ ਦਾ ਪੰਚਾਇਤ ਦਾ ਕੀ ਰਾਖਵਾ ਕਰਨਿਆ ਤੇ ਉਹ ਕਿਸ ਤਰ੍ਹਾਂ ਆਪਣੇ ਜਿਹੜੇ ਕੈਂਡੀਡੇਟ ਤਿਆਰ ਕਰਨਗੇ ਤੇ 27 ਤੋਂ ਯਾਨੀ ਕੱਲ ਤੋਂ ਜਿਹੜੀਆਂ ਨਾਮੀਨੇਸ਼ਨ ਸ਼ੁਰੂ ਹੋ ਰਹੀਆਂ ਤੇ ਕਿਦਾਂ ਕਿਹੜੇ ਵੇਲੇ ਉਹ ਕਾਗਜ਼ ਤਿਆਰ ਕਰਨਗੇ ਦੂਜੀ ਗੱਲ ਇਹ ਆ ਵੀ ਜਿਹੜੀਆਂ 27 ਤੋਂ ਨਾਮੀਨੇਸ਼ਨ ਸ਼ੁਰੂ ਹੋਈ ਆ ਅੱਜ ਤੱਕ ਜਿਹੜਾ ਵੀਡੀਓ ਆਫਿਸ ਤੋਂ ਜਾਂ ਜ਼ਿਲ੍ਹਾ ਪੱਧਰ ਤੋਂ ਜਿਹੜੇ ਕੈਂਡੀਡੇਟ ਆ ਜਿਹੜੇ ਲੜਨਾ ਚਾਹੁੰਦੇ ਆ ਉਹਨਾਂ ਨੂੰ ਜਿਹੜੀਆਂ ਵੋਟਰ ਸੂਚੀਆਂ ਨਹੀਂ ਜਾਰੀ ਹੋਈਆਂ ਤੇ ਜਦੋਂ ਵੋਟਰ ਸੂਚੀਆਂ ਨਹੀਂ ਜਾਰੀ ਹੋਈਆਂ ਤੇ ਉਹ 27 ਸਤੰਬਰ ਜਦੋਂ ਕੱਲ ਤੋਂ ਜਿਹੜਾ 11 ਵਜੇ ਤੋਂ ਜਿਹੜੀ ਨਾਮੀਨੇਸ਼ਨ ਸ਼ੁਰੂ ਹੋਣੀ ਆ ਤੇ ਕੱਲ ਜਿਹੜਾ ਦੁਪਹਿਰ ਤੱਕ ਜਿਹੜਾ ਵੋਟਰ ਸੂਚੀਆਂ ਜਾਰੀ ਕਰਨ ਦੀ ਗੱਲ ਹੋ ਰਹੀ ਹੈ ਤੇ ਜਦੋਂ ਵੋਟਰ ਸੂਚੀਆਂ ਹੀ ਨਹੀਂ ਜਾਰੀ ਤੇ ਨੋਮੀਨੇਸ਼ਨ ਕੱਲ ਸ਼ੁਰੂ ਆ ਤੇ ਨੋਮੀਨੇਸ਼ਨ ਹੀ ਨਹੀਂ ਹੋਣੀ ਹੈਗੀ ਤੇ ਇਸ ਕਰਕੇ ਸਰਕਾਰ ਦਾ ਬਹੁਤ ਵੱਡੇ ਪੱਧਰ ਤੇ ਇੱਕ ਫੇਲਿਅਰ ਜਿਹੜਾ ਆਇਆ ਔਰ ਬਿਲਕੁਲ ਇੱਕ ਮਤਲਬ ਪੱਖਪਾਤੀ ਸੱਤਾਧਾਰੀ ਧਿਰ ਨੂੰ ਜਿਹੜਾ ਫਾਇਦਾ ਪਹੁੰਚਾਉਣ ਦੇ ਲਈ ਜਿਹੜਾ ਪ੍ਰਸ਼ਾਸਨ ਨੇ ਬਈ ਇੱਕ ਕੰਮ ਕੀਤਾ ਜਿਹਦੀ ਅਸੀਂ ਸਖਤ ਸ਼ਬਦਾਂ ਚ ਨਿੰਦਾ ਕਰਦੇ ਆਂ ਔਰ ਅਸੀਂ ਇਹ ਜ਼ਰੂਰ ਗੱਲ ਪਾਰਟੀ ਵੱਲੋਂ ਕਹਿਣਾ ਚਾਹੁੰਦੇ ਆਂ ਬਈ ਠੀਕ ਹੈ ਸੱਤਾਧਾਰੀ ਤੇਰ ਹੈਗੀ ਆ ਆਮ ਆਦੀ ਪਾਰਟੀ ਸਰਕਾਰ ਚਾਹੀ ਆ ਪਰ ਜਿਹੜੇ ਇੱਕ ਲੋਕਤੰਤਰੀ ਸਿਸਟਮ ਦੇ ਵਿੱਚ ਜਿਹੜੇ ਕਾਇਦੇ ਕਾਨੂੰਨ ਆ ਬਈ ਉਹਨਾਂ ਨੂੰ ਜ਼ਰੂਰ ਧਿਆਨ ਚ ਰੱਖਣਾ ਚਾਹੀਦਾ ਉਹ ਜਿਹੜਾ ਪ੍ਰਸ਼ਾਸਨ ਹੈ ਪ੍ਰਸ਼ਾਸਨਿਕ ਅਧਿਕਾਰੀ ਆ ਜਿਲ੍ਹਾ ਲੋਕ ਮਤਲਬ ਡੀਸੀ ਹੈਗੇ ਆ ਜਿਹੜੇ ਕਿ ਜ਼ਿਲ੍ਹਾ ਚੋਣ ਅਫਸਰ ਹੈਗੇ ਆ ਬਈ ਔਰ ਉਹਨਾਂ ਤੋਂ ਹੇਠਲੇ ਜਿਹੜੇ ਅਫਸਰ ਆ ਇਹਨਾਂ ਕੋਈ ਨਾ ਕੋਈ ਜਿਹੜੀਆਂ ਇੱਕ ਮਰਿਆਦਾ ਆ ਪਵਿੱਤਰਤਾ ਆ ਬਈ ਸਾਰਿਆਂ ਧਿਰਾਂ ਨੂੰ ਬਰਾਬਰ ਦਾ ਮੌਕਾ ਦੇਣਾ ਆ ਉਹਦਾ ਜ਼ਰੂਰ ਖਿਆਲ ਰੱਖਣਾ ਚਾਹੀਦਾ ਤਾਂ ਕਿ ਲੋਕਾਂ ਦਾ ਜਿਹੜਾ ਵਿਸ਼ਵਾਸ ਆ ਅਫਸਰशाही ਪ੍ਰਤੀ ਇਸ ਸੰਤੰਤਰ ਦੇ ਪ੍ਰਤੀ ਜਿਹੜਾ ਬਣਿਆ ਰਹੇ ਤੇ ਇਸ ਕਰਕੇ ਅਸੀਂ ਜਿਹੜਾ ਸਰਕਾਰ ਨੇ ਔਰ ਪ੍ਰਸ਼ਾਸਨ ਨੇ ਰਲ ਮਿਲ ਕੇ ਆ ਪੱਖਪਾਤੀ ਰਵਈਆ ਬਣਾਇਆ ਵੀ ਵਿਰੋਧੀ ਧਿਰਾਂ ਨੂੰ ਬਿਲਕੁਲ ਨੀਰੇ 'ਚ ਔਰ ਉਹਨਾਂ ਨੂੰ ਚੋਣਾ ਸ਼ੁਰੂ ਹੋਣ ਤੋਂ ਪਹਿਲਾਂ ਹੀ ਪਿਛਾੜਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਆ ਉਹਦੀ ਅਸੀਂ ਨਿੰਦਾ ਕਰਦੇ ਆਂ ਔਰ ਇਹ ਇਹਦੇ ਰਵੱਈਏ ਦੇ ਵਿੱਚ ਜਿਹੜਾ ਪ੍ਰਸ਼ਾਸਨ ਸੁਧਾਰਨਾ ਚਾਹੀਦਾ ਧੰਨਵਾਦ